ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਰਾਤ ਜੀ 9 ਵਜੇ ਦੇ ਕਰੀਬ ਇੱਥੋਂ ਭੰਬਰੀ ਤੋਂ ਫੋਨ ਗਿਆ ਘਰ ਵੀ ਡੈਡੀ ਬਾਥਰੂਮ ਦੀ ਪ੍ਰੋਬਲਮ ਕਰਕੇ ਜੂਝ ਰਿਹਾ, ਤੇ ਉਸ ਟਾਈਮ ਭੱਜੇ ਜੀ ਉਰੇ ਨੂੰ, ਤੇ ਡੈਡੀ ਨੇ ਜੀ ਬਹੁਤ ਤਕਲੀਫ ਕੱਟੀ ਤੇ ਉਹਨਾਂ ਨੂੰ ਲੈ ਕੇ ਗਏ ਹੋਸਪਿਟਲ 'ਚ। ਧੰਨਵਾਦ ਹੈ ਤੇ ਚਾਚੇ ਤਾਏ ਦੇ ਮੁੰਡਿਆਂ ਦਾ ਜਿਹੜੇ ਸਾਡੇ ਆਉਂਦਿਆਂ ਨੂੰ ਲੈ ਕੇ ਗਏ ਜੀ, ਤੇ ਯੂਰਨ ਵਾਲਾ ਪਾਈਪ ਲੱਗ ਗਿਆ ਤੇ ਹੁਣ ਲੈ ਕੇ ਜਾਵਾਂਗੇ ਜੀ ਉਹਨਾਂ ਨੂੰ ਬੱਤੀ ਹੋਸਪਿਟਲ ਅਤੇ ਗਲੇਸ਼ੀਅਨ ਹੋਸਪਿਟਲ, ਕਿਉਂ ਉਹਨਾਂ ਦੇ ਨਾ ਜਿਹੜਾ ਇੱਕ ਗੁਰਦਾ ਸੀ ਅੱਜ ਤੋਂ 6 ਸਾਲ ਪਹਿਲਾਂ ਡੈਮੇਜ ਹੋ ਗਿਆ ਸੀ ਤੇ ਉਹਦਾ ਸਟੰਟ ਸਟੁੰਟ ਜੇ ਪੈ ਕੇ ਚਲਾਇਆ ਹੋਇਆ ਸੀ ਤੇ ਉਹ ਚੱਲ ਰਿਹਾ ਸੀ। ਹੁਣ ਮੈਨੂੰ ਲੱਗਦਾ ਵੀ ਕੋਈ ਦਿੱਕਤ ਖੜ੍ਹੀ ਹੋਊਗੀ ਉਹਦੇ ਵਿੱਚ, ਯੂਰਨ ਦੇ ਵਿੱਚ ਇਨਫੈਕਸ਼ਨ ਬਹੁਤ ਆ ਰਹੀ ਆ, ਉਹਦੇ ਕਰਕੇ ਯੂਰਨ ਰੁਕਿਆ ਸੀ, ਯੂਰਨ ਪਾਸ ਨਹੀਂ ਹੋ ਰਿਹਾ। ਤੇ ਹੁਣ ਤਿਆਰੀ ਕਰੀ ਹੋਈ ਆ ਜੀ ਇੱਧਰ ਨੂੰ ਜਾਣ ਦੀ। ਡੈਡੀ ਨੂੰ ਵੀ ਅੰਦਰ ਤਿਆਰ ਕਰਤਾ। ਮੈਨੂੰ
ਤੁਹਾਡਾ ਪਰਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਿਆਰ ਆ ਡੈਡੀ? ਆ ਕਿਹੜਾ ਕੱਢ ਲਿਆ ਤੈਂ?
ਆਹ ਉੱਥੇ ਜਿੱਥੇ ਨਾ ਡੈਡੀ ਦਾ ਹੁਣ ਜਿਹੜੀ ਬਾਥਰੂਮ ਦੀ ਇਨਫੈਕਸ਼ਨ ਆ, ਡੈਡੀ ਦਾ ਟ੍ਰੀਟਮੈਂਟ ਆ ਹਸਪੀਟਲ 'ਚ ਕਰਵਾਇਆ ਤਾ।
ਕਿਹੜੀ ਤਰੀਕ ਦਾ ਹੋਇਆ ਵਾ ਜੇ ਯਾਦ ਵੀ ਹੋਊਗਾ ਉਹਨਾਂ ਨੂੰ ਤਰੀਕ ਕਿੰਨੀ?
ਇਹਨਾਂ ਨੂੰ ਤਰੀਕ ਤਾਂ ਹੈਗੀ ਜੀ 4 ਸਾਲ ਪਹਿਲਾਂ ਕਰਾਇਆ ਤਾ, 2020 ਚ ਕਰਾਇਆ ਤਾ ਜੀ, 10ਵੇਂ ਮਹੀਨੇ 'ਚ।
ਹਾਂ, 2020 ਚ।
ਉਸ ਤੋਂ ਬਾਅਦ ਹੁਣ ਪ੍ਰੋਬਲਮ ਦੁਬਾਰਾ ਜਾਗੀ ਹੈ।
ਡੈਡੀ ਨਾ ਥੋੜ੍ਹਾ ਜਿਹਾ ਇੱਕ ਤਾਂ ਪਾਣੀ ਬਹੁਤ ਘੱਟ ਪੀਂਦੇ ਜੀ, ਜੇ ਤਾਂ ਬੰਦਾ ਗੌਰ ਰੱਖੇ ਫਿਰ ਤਾਂ ਹੋ ਜਾਂਦਾ। ਹੁਣ ਕਿਆ ਕਹਿੰਦਾ ਡੈਡੀ ਤਿਆਰ ਆ, ਹੁਣ ਕਿੱਧਰ ਪਹਿਲਾਂ ਬੱਤੀ 'ਚ ਜਾਣਾ ਕਿ ਗਲੇਸ਼ੀਅਨ 'ਚ ਜਾਣਾ?
ਪਹਿਲਾਂ ਆਪਾਂ ਬੱਤੀ 'ਚ ਚੱਲਦੇ ਹਾਂ ਕਿਉਂਕਿ ਗ੍ਰੇਸ਼ੀਅਨ ਤੇ ਡਾਕਟਰ 10 ਵਜੇ ਆਉਂਦੇ ਆ।
ਹਾਂ, ਡਾਕਟਰ ਤਾਂ ਬੱਤੀ 'ਚ ਵੀ 10 ਵਜੇ ਮਿਲਣੇ ਆ, ਦਵੱਲੀ ਦਵੱਲੀ 10 ਵਜੇ ਮਿਲਣੇ।
ਉਹ ਆਪਾਂ ਨੂੰ ਆ ਜਾਣਾ ਰਸਤੇ 'ਚ, ਇੱਧਰ ਨੂੰ ਆਉਂਦੇ ਨੂੰ ਨੇੜੇ ਆ। ਉਹ ਥੋੜੀ ਜਿਹੀ ਬੱਤੀ ਦੂਰ ਆ, ਬੱਤੀ 'ਚ ਜਾ ਆਉਂਦੇ ਪਹਿਲਾਂ ਮੈਂ ਕਹਿੰਦੀ ਸੀ।
ਤਾਂ ਪ੍ਰਾਈਵੇਟ ਆ ਉਹ ਤਾਂ, ਗਲੇਸ਼ੀਅਨ ਪ੍ਰਾਈਵੇਟ ਆ, ਉੱਥੇ ਤਾਂ ਜਿਹੜਾ ਟਾਈਮ ਮਰਜ਼ੀ ਡਾਕਟਰ ਮਿਲ ਸਕਦਾ।
ਗਾਂ ਤੁਹਾਡੀ ਮਰਜ਼ੀ,
ਸਰਕਾਰੂ ਦੀ ਦਿੱਕਤ ਹੁੰਦੀ ਆ, ਉਹਨਾਂ ਦੀ ਟਾਈਮਿੰਗ ਹੁੰਦੀ ਆ।
ਤੁਹਾਨੂੰ ਪਤਾ ਹੁਣ ਕਿਵੇਂ ਜਾਣਾ।
ਤੇ ਹੁਣ ਜ਼ਿਆਦਾ ਲੇਟ ਨਾ ਹੋਈਏ ਤਾਂ ਡੈਡੀ ਨੂੰ ਕਹੇ ਵੀ ਬਾਹਰ ਨੂੰ ਨਿਕਲੇ ਡੈਡੀ, ਹੁਣ ਹੌਲੀ ਹੌਲੀ ਗੱਡੀ ਕੋਲ ਨੂੰ ਹੋਵੇ, ਫਿਰ ਆਪਾਂ ਚੱਲਦੇ ਹਾਂ।
ਠੀਕ ਹੈ ਜੀ, ਠੀਕ ਹੈ। ਮੈਂ ਕਹਿੰਦੀ ਮੜੀ ਜਿਹਾ ਫਾਈਲਾਂ ਰੱਖਦਾ।
ਧੰਨਵਾਦ ਹੈ ਜੀ ਇਹ ਗੱਡੀ ਦਾ ਵੀ ਜਿਹੜੀ ਵਿਚਾਰੀ ਰਾਤ ਨੂੰ ਨੱਠੀ ਸਾਨੂੰ ਲੈ ਕੇ। ਜੇ ਦੂਈ ਗੱਡੀ ਹੁੰਦੀ ਫਿਰ ਔਖਾ ਹੋ ਜਾਣਾ ਤਾਂ ਸਾਨੂੰ ਰਾਤ ਨੂੰ ਕੱਢਣਾ। ਇਹਦੇ ਪਰ ਹੋ ਗਿਆ ਹੁਣ ਫੁੱਲ ਬਟਾ ਫੁੱਲ ਯਕੀਨ।
ਤੇ ਹੁਣ ਮਿਲਾਉਂਦੇ ਤੁਹਾਨੂੰ ਡੈਡੀ ਨਾਲ ਵੀ, ਪਰ ਕਹਿੰਦੇ ਬੰਦਾ ਸੋਚਦਾ ਕੁਛ, ਬਣ ਕੁਛ ਜਾਂਦਾ। ਅੱਜ ਸੋਚਿਆ ਹੋਇਆ ਸੀ ਵੀ ਚਲੋ ਭੱਠਾ ਸਾਹਿਬ ਗੁਰਦੁਆਰੇ 'ਚ ਸਾਰਾ ਪਰਿਵਾਰ ਜਾਵਾਂਗੇ, ਸੇਵਾ ਕਰਾਂਗੇ, ਪਰ ਸੇਵਾ ਇੱਧਰ ਆਉਣਾ ਪੈਣਾ ਸੀ ਸੇਵਾ ਕਰਨ ਵਾਸਤੇ। ਚਲੋ, ਬਿਨਾਂ ਭਾਗਾਂ ਤੋਂ ਸੇਵਾ ਵੀ ਨਹੀਂ ਮਿਲਦੀ। ਕੱਲ੍ਹ ਜਾਣ ਨੂੰ ਫਿਰਦੇ ਸੀ, ਕੱਲ੍ਹ ਨਹੀਂ ਜਾ ਹੋਇਆ, ਅੱਜ ਪ੍ਰੋਗਰਾਮ ਬਣਾਇਆ ਵਾ ਸੀ ਤੇ ਰਾਤ ਇੱਧਰ ਨੂੰ ਆ ਗਏ। ਹੁਣ ਮਿਲਾਉਂਦੇ ਤੁਹਾਨੂੰ ਡੈਡੀ ਨਾਲ ਵੀ, ਦੇਖਦੇ ਹਾਂ ਕਿਆ ਕਹਿੰਦੇ ਸਰਦਾਰ ਜੀ ਵੀ ਕਿਆ ਹੋਇਆ ਸੀ, ਕਿਆ ਨਹੀਂ।
ਹੈ।
ਲਓ ਜੀ, ਮਿਲੋ ਡੈਡੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਚੱਕਰ ਪਾ ਲਿਆ ਜੀ?
ਬਸ ਚੱਕਰ ਕਿਆ ਹੈ?
ਹਾਂ।
ਬਾਥਰੂਮ ਬੰਦ ਹੋ ਗਿਆ ਜੀ ਰਾਤ ਨੂੰ।
ਹਾਂ, ਹੁਣ ਕਿਆ ਕਰੀਏ?
ਗ੍ਰੇਸ਼ੀਅਨ ਚ।
ਗਲੇਸ਼ੀਅਨ ਚ ਜਾਣਾ ਪਊਗਾ।
ਗ੍ਰੇਸ਼ੀਅਨ ਚ, ਪਤਾ ਨਹੀਂ ਰੱਤੀ ਚ ਹੈ।
ਹਾਂ।
ਆ ਠੀਕ ਹੈ, ਦੇਖੀ ਇਹਨੂੰ ਉੱਧਰ ਨੂੰ।
ਠੀਕ ਹੈ ਜੀ।
ਪਿੱਛੇ ਨੂੰ ਘੁੰਮ ਗਈ ਮੈਂ ਕਹਿੰਦਾ।
ਹਾਂ, ਤੁਸੀਂ ਥੱਲੇ ਦੱਬ ਲਈਏ।
ਚੱਲ ਉੱਠਣ ਲੱਗੇ, ਹੁਣ ਕਿਹੜਾ ਤੁਸੀਂ ਗੱਡੀ 'ਚ ਬਹਿਣਾ।
ਚੱਲ, ਗੱਡੀ 'ਚ।
ਉੱਥੇ ਗੱਡੀ 'ਚ ਬਹਿ ਕੇ ਫਿਰ ਰੋਟ ਹੋਣਾ।
ਚੱਲ।
ਚਲੋ ਆ ਜਾਓ। ਤੂੰ ਟਿੱਡੀ, ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ।
ਕਹਿੰਦਾ ਤੇਰੇ ਕੋਲ ਤਾਂ ਕੋਈ ਪੈਸਾ ਪਿਆ?
ਸਤਿ ਸ੍ਰੀ ਅਕਾਲ ਬੁਲਾ ਦੇ, ਕੋਈ ਨਹੀਂ, ਸਾਰ ਲੈਣਾ ਜੀ ਆਪਾਂ ਨੇ ਪੈਸਿਆਂ ਦਾ, ਕੋਈ ਚੱਕਰ ਨਹੀਂ। ਆ ਜਾਓ।
ਉਹ ਨਾਨੇ ਨੂੰ ਧੱਕਾ ਲਾਊਗਾ।
ਵਾਹਿਗੁਰੂ, ਸਤਨਾਮ।
ਇਹ ਨਵੀਂ ਨਹੀਂ ਮਿਲ ਸਕਦੀ ਸਸਤੀ?
ਕਿੰਨੇ
ਹਾਂ, ਸਸਤੀ ਨੂੰ ਪਤਾ ਨਹੀਂ ਕਿਆ ਸਸਤੀ।
ਹਾਂ, ਗ੍ਰੇਸ਼ੀਅਨ।
ਕਿਆ ਨਹੀਂ ਹੈਗਾ ਤੁਹਾਡੇ ਕੋਲ ਜਿਹੜੀ ਸਸਤੀ ਲੈਣੀ ਹੈ ਤੁਸੀਂ?
ਨਹੀਂ, ਚੰਡੀਗੜ੍ਹ ਕਹਿੰਦੀ ਆ, ਇੱਥੇ ਤਾਂ ਤੈਨੂੰ ਪਤਾ ਵੀ ਮਹਿੰਗੀ ਮਿਲਦੀ ਹੈ, ਮੰਗਵਾਉਂਦੇ ਆ ਉਹ ਫਿਰ।
ਕਿਆ?
ਲੁਧਿਆਣੇ ਔਰ ਚੰਡੀਗੜ੍ਹ ਠੀਕ ਮਿਲਦੀ ਹੈ।
ਕਿਆ ਚੀਜ਼?
ਹਾਂ, ਆਹ ਜੀ ਵੀਲ ਚੇਅਰ ਕਹਿੰਦੀ ਹੈ ਸੰਦੀਪ।
ਲੈ, ਇਹਦਾ ਕਿਆ ਲੋੜ ਹੈ?
ਕਿਆ ਲੋੜ ਆ ਕਹਿੰਦੇ।
ਟੁੱਟ ਸਾਰੀ ਗਈ ਡੈਡੀ ਉਹ। ਕਣਕ ਨੂੰ ਗਿਰ ਗਿਆ ਫੇਰ।
ਜਾਨੂੰ ਵੀਹ ਸ਼ੇਰ ਨੇ ਚਲੇ ਜਾਣਾ, ਜਾਨੂੰ ਮੈਂ ਚਲੇ ਜਾਣਾ।
ਹਾਂ।
ਆਹ ਵੀਹ ਸ਼ੇਰ ਮੇਰੇ ਹਾਣ ਦੀ ਉਹ ਹੈ।
ਹੁਣ ਪੈਪ ਕੱਢ ਦਿੰਦੀ ਪਹਿਲਾਂ ਨਾ ਮੈਂ।
ਹੈਂ?
ਨਾ ਨਾ, ਉਹ ਤਾਂ ਥੱਲੇ ਹੀ ਦੱਬ ਹੋਇਆ ਵਾ, ਇੱਕ ਨਹੀਂ ਘੁੰਮ ਹੋ ਜਾਣਾ ਵਿੱਚ। ਹਾਂ, ਕਾ ਕਹਿੰਦਾ ਪੁੱਤ ਤੂੰ? ਕਾ ਕਹਿੰਦਾ ਤੂੰ ਮੇਰਾ ਪੁੱਤ? ਤੈਂ ਵੀ ਜਾਣਾ, ਤੈਂ ਵੀ ਜਾਣਾ ਨਾਲ? ਹੁਣ ਮਜਬੂਰੀ ਹੈ ਜੀ, ਇਹਨੂੰ ਵੀ ਹਸਪੀਟਲ ਦੇ ਵਿੱਚ ਨਾਲੇ ਲੈ ਜਾਣਾ ਪੈਣਾ।
ਜਾਣੀ ਕਿ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਬਾਹਰ ਹੀ ਰਹੀਏ।
ਹਾਂ, ਕੋਸ਼ਿਸ਼। ਵਾਹਿਗੁਰੂ, ਸਤਨਾਮ।
ਇਨਫੈਕਸ਼ਨ ਤਾਂ ਬਹੁਤ ਆ।
ਅੱਜ ਸਹੀ ਸਾਈਡ ਨੂੰ ਬੈਠਿਆ ਡੈਡੀ।
ਹਨਾ ਜੀ?
ਅੱਜ ਦੂਈ ਬਾਂਹ ਨਾਲ ਜ਼ੋਰ ਲਾ ਰਿਹਾ।
ਥੋੜਾ ਥੋੜਾ ਬੰਦੇ ਨੂੰ ਪਤਾ ਲੱਗਾ।
ਮੈਂ ਅੱਜ ਸਹੀ ਬੈਠਿਆ ਤੂੰ, ਦੂਨੇ ਅੱਗੇ ਦੂਈ ਬਾਂਹ ਅੱਗੇ ਕਰ ਲੈਂਦਾ। ਨਹੀਂ, ਮੈਂ ਅੱਗੇ ਦੂਈ ਬਾਂਹ ਕਰ ਲੈਂਦਾ, ਅੱਜ ਸਹੀ ਬੈਠਿਆ ਤੂੰ।
ਡੈਡੀ, ਪਰਲੀ ਬਾਂਹ ਨਾਲ ਇਹਨੂੰ ਫੜਿਓ, ਮੈਂ ਟੰਗਦੀ ਉੱਧਰ। ਆ ਚੱਕੋ ਪਹਿਲਾਂ ਬਾਂਹ। ਆ ਚੱਕੋ।
ਚੱਲ।
ਠੀਕ ਹੈ।
ਬਸ ਠੀਕ ਹੈ।
ਚਲੋ।
ਚਲੋ। ਠੀਕ ਹੈ ਜੀ।
ਤੂੰ ਛਿੱਕਾਂ ਮਾਰੀ ਜਾਂਦੀ ਹੈ। ਹਾਂ।
ਵਾਹਿਗੁਰੂ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਕਹਿੰਦੀ ਕਰਨੀ ਭੱਠਾ ਸਾਹਿਬ ਸੇਵਾ, ਸੇਵਾ ਤਾਂ ਇੱਥੇ ਹੋਣੀ ਤੀ।
ਨਾ, ਆਪਾਂ ਕੱਲ੍ਹ ਨੂੰ ਵੀ ਜਾ ਸਕਦੇ।
ਇਹ ਤਾਂ ਦੇਖਦੇ ਆ ਹੁਣ ਡਾਕਟਰ ਕੀ ਕਹਿੰਦੇ ਜਾ ਕੇ ਉੱਥੇ, ਤਾਂ ਡਾਕਟਰਾਂ ਪਰ ਡਿਪੈਂਡ ਆ।
ਉਹ ਮੈਂ ਤਿੰਨ ਚਾਰ ਖਾਂਦੇ।
ਨਾ ਮੈਂ ਰੱਖਦਾ।
ਥੋੜਾ ਸਾਰਾ ਉੱਪਰਲਾ ਪਰਨਾ ਨੰਗਾ ਪਟਕਾ।
ਕੋਈ ਨਹੀਂ, ਰਹਿਣ ਦੇ ਇੱਥੇ। ਕਿਹਨੇ ਮੇਰਾ ਸਿਰ ਕਿਹਨੇ ਦੇਖਣਾ?
ਉਹ ਐ ਨਹੀਂ ਮੈਂ ਕਹਿੰਦੀ ਵੀ ਕਿਹਨੇ ਦੇਖਣਾ, ਉਹ ਥੋੜਾ ਜਿਹਾ ਅਜੀਬ ਜਿਹਾ ਲੱਗਦਾ।
ਮੈਂ ਤਾਂ ਆਪਣੇ ਆਪ 'ਚ ਢੱਕਿਆ ਤਾਂ, ਪਤਾ ਨਹੀਂ ਕੋਈ ਢਕੀ ਨਹੀਂ ਵੀ ਦਿਮਾਗ ਇੱਕ ਸਾਈਡ ਥੋੜ੍ਹਾ।
ਕੁਛ ਟੈਨਸ਼ਨ ਜੀ ਹੁੰਦੀ ਹੈ ਨਾ ਜਦ ਦਿਮਾਗ ਤੇ, ਫਿਰ ਬੰਦਾ ਭੁੱਲ ਜਾਂਦਾ।
ਢਕਿਆ ਹੀ ਨਹੀਂ ਹੈਗਾ, ਢਕਿਆ ਹੀ ਨਹੀਂ ਹੈਗਾ ਮੈਂ।
ਹਾਂਜੀ, ਹਾਂਜੀ।
ਤੇ
ਗੁੱਸੇ ਕਾਤੇ ਜੀ ਇਹ?
ਇਹ ਕਹਿੰਦੀ ਮੈਨੂੰ ਸਾਜਰੇ ਠਾਲ ਲਿਆ ਅੱਜ। ਇਹ ਧੁੰਦ ਨੇ ਘੇਰਨੀ ਰਸਤੇ 'ਚ, ਉਰੇ ਧੁੰਦ ਹੈ ਨਹੀਂ। ਚਲੋ ਵਾਹਿਗੁਰੂ। ਚਲੋ ਠੀਕ ਆ ਜੀ, ਹੁਣ ਦੇਖਦੇ ਹਾਂ ਗਾਹਾਂ ਕਿਆ ਪ੍ਰੋਗਰਾਮ ਬਣਦਾ। ਪਹੁੰਚ ਗਿਆ ਜੀ ਬੱਤੀ ਦੇ ਹਸਪੀਟਲ ਵਿੱਚ। ਕਹਿੰਦੇ ਨਾਨਕ ਦੁਖੀਆ ਸਭ ਸੰਸਾਰ, ਮਰੀਜ਼ ਹੈ ਮਰੀਜ਼, ਜਿੱਧਰ ਨੂੰ ਮਰਜ਼ੀ ਨਿਗਾਹ ਮਾਰੋ, ਮਰੀਜ਼ ਹੈ ਮਰੀਜ਼। ਬਾਕੀ ਦੇਖਦੇ ਹਾਂ ਡਾਕਟਰ ਕੋਲ ਜਾ ਕੇ ਕਿੰਨਾ ਕੁ ਰਸ਼ ਆ, ਕਿਆ ਕੁਛ ਆ, ਕਿਆ ਨਹੀਂ।
ਮਾੜਾ ਜਿਹਾ ਬੰਦਾ ਹੈ।
ਕੱਲ੍ਹ ਦੇ ਜੀ ਹੈਰਾਨ ਪਰੇਸ਼ਾਨ ਹੋ ਰਹੇ ਆ।
ਹਾਂ।
ਜਿਹੜਾ ਡੈਡੀ ਨੂੰ ਯੂਰਨ ਦੀ ਦਿੱਕਤ ਆ ਜੀ, ਉਹਦਾ ਕੰਮ ਬਹੁਤ ਜ਼ਿਆਦਾ ਵੱਧ ਗਿਆ।
ਹਾਂ।
ਤੇ ਡਾਕਟਰ ਨੇ ਐਮਰਜੈਂਸੀ ਕਹਿੰਦਾ ਆਪਰੇਸ਼ਨ ਕਰਾਉਣਾ ਪੈਣਾ ਹੈ, ਵੀ 1 ਲੱਖ ਰੁਪਏ ਦਾ ਇੰਤਜ਼ਾਮ ਕਰੋ। ਹੁਣ ਉਲਝੇ ਪਏ ਆ, ਡੈਡੀ ਸਾਡੇ ਨਾਲ ਤੇ ਵੱਧ ਉਲਝਿਆ ਪਿਆ। ਸਾਨੂੰ ਵਿਚਾਰੇ ਨੂੰ ਬਾਥਰੂਮ ਨਹੀਂ ਆਉਂਦਾ, ਯੂਰਨ ਵਾਲੀ ਪਾਈਪ ਵੀ ਲੱਗੀ ਵੀ ਹੈ।
ਹਾਂ।
ਉਹ ਫੇਰ ਦਰਦ ਚ ਕਲਪ ਰਿਹਾ। ਕੁਛ ਨਹੀਂ ਸਮਝ ਲੱਗਦੀ ਵੀ ਪਰਮਾਤਮਾ ਕਿਹੜੇ ਕਿਹੜੇ ਕਰਮਾਂ ਦਾ ਡੈਡੀ ਲੱਗਿਆ ਪਿਆ ਸਜ਼ਾ ਦੇਣ।
ਪਤਾ ਨਹੀਂ, ਉਹ ਰੱਬ ਹੀ ਜਾਣਦਾ ਹੈ। ਹਾਂ। ਕਾਹਦੀ ਸਜ਼ਾ ਦਿੰਦਾ ਮੈਨੂੰ।
ਸਜ਼ਾ ਤਾਂ ਤੈਨੂੰ ਵੀ ਸਾਰਿਆਂ ਨੂੰ ਹੈ, ਤੇਰੇ ਨਿਆਣਿਆਂ ਨੂੰ ਵੀ ਨਾਲ, ਸਾਨੂੰ ਵੀ ਤਾਂ ਨਾਲੇ ਆ।
ਤੁਹਾਨੂੰ ਜ਼ਿਆਦਾ ਹੈ, ਅਸੀਂ
ਸਾਰਿਆਂ ਨੂੰ ਨੱਠ ਭੱਜ ਪਈ ਵੀ ਆ, ਤੇਰਾ ਦੁੱਖ ਸਾਤੇ ਕਿਹੜਾ ਦੇਖ ਹੁੰਦਾ?
ਨਹੀਂ ਦੇਖ ਹੁੰਦਾ। ਤੁਸੀਂ ਤੜਫਦੇ ਮੇਰੇ ਵਿੱਚ ਬਹੁਤ।
ਹੁਣ ਕਿਆ ਕਰੀਏ, ਕੁਛ ਨਹੀਂ ਸਮਝ ਲੱਗਦੀ ਮਹਾਰਾਜ।
ਕਰ ਨਹੀਂ ਸਕਦੇ ਕੁਛ।
ਬੜਾ ਕਸੂਤਾ ਫਸਾਇਆ ਵੀ।
ਕਰ ਨਹੀਂ ਸਕਦੇ ਨਾ ਕੁਛ।
ਹਾਂ। ਹੁਣ ਬੈਂਕ 'ਚ ਖੜੇ ਜੀ।
ਸਾਈਨ ਕਰ ਦੇ।
ਹਾਂ।
ਚੈੱਕ ਕੈਸ਼ ਕਢਾਉਣ ਨੂੰ।
ਉਹ ਕਹਿੰਦੇ ਅਸੀਂ ਆਪੇ ਭਰ ਦੇਣ, ਤੂੰ ਸਾਈਨ ਕਰਾ ਲਿਆ।
ਚਲੋ ਠੀਕ ਆ ਜੀ, ਹੁਣ ਦੇਖਦੇ ਆ।
ਹਾਂ, ਹਾਂ।
ਕਿੱਧਰ ਨੂੰ ਪਰਮਾਤਮਾ ਰੰਗ ਦਿਖਾਉਂਦਾ।
ਪਰਲੀ ਸਾਈਡ।
ਤੇ ਜਿਹੜੇ ਡਾਕਟਰ ਕੋਲ ਅਸੀਂ ਗਏ ਸੀ ਜੀ, ਉਹਨਾਂ ਨੇ ਜਿਹੜਾ ਸਟੰਟ ਪਾਇਆ ਸੀ, ਉਹ ਅੱਜ ਤੋਂ 4 ਸਾਲ ਪਹਿਲਾਂ ਪਾਇਆ ਸੀ, ਉਹ ਕਹਿੰਦੇ ਸਿਰਫ 2 ਮਹੀਨੇ ਵਾਸਤੇ ਵੈਲਿਡ ਹੁੰਦਾ, ਉਹ ਕਢਾਉਣਾ ਪੈਂਦਾ।
ਦੋ ਪਿੱਛੇ।
ਤੇ ਇਹ ਕੁਛ ਕਰੋਨਾ ਨੇ ਉਲਝਾ ਲਿਆ, ਕੁਛ ਸੰਦੀਪ ਦੀ ਮੰਮੀ ਉਲਝ ਗਈ ਵਿੱਚ ਜੀ। ਇਹਨਾਂ ਨੇ ਉਹ ਸਟੰਟ ਕਢਾਏ ਨੇ, ਸਟੰਟ ਨੂੰ 4 ਸਾਲ ਹੋ ਗਏ ਜੀ ਅੰਦਰੇ ਪਏ ਨੂੰ। ਉਹਦੀ ਮਿਆਦ ਹੁੰਦੀ ਆ ਸਿਰਫ 2 ਜਾਂ 2.5 ਮਹੀਨੇ ਦੀ। ਉਹ ਸਟੰਟ ਨੇ ਇਹੋ ਜਿਹੀਆਂ ਦਿੱਕਤਾਂ ਅੰਦਰ ਪੈਦਾ ਕਰਤੀਆਂ ਵੀ ਹੁਣ
ਬਾਅਦ ਚ ਫੋਨ ਵੀ ਕਰ ਦਿੰਦਾ ਸਾਨੂੰ।
ਵੀ ਹੁਣ ਡਾਕਟਰ ਦੇ ਕਹਿਣ ਮੁਤਾਬਕ ਬਹੁਤ ਔਖਾ ਕੰਮ ਹੋ ਗਿਆ। ਹੁਣ ਰੀਤ ਨੇ ਵੀ ਸਾਨੂੰ ਜੀ ਜ਼ਿਆਦਾ ਹੀ ਔਖਾ ਕਰਿਆ ਵਾ। ਰੀਤ ਨੂੰ ਜੇ ਤਾਂ ਹੁਣ ਛੱਡਦੇ ਆ ਘਰ ਤਾਂ ਇਹ ਰਹਿੰਦੀ ਨਹੀਂ। ਹਸਪੀਟਲਾਂ 'ਚ ਜਵਾਕਾਂ ਦਾ ਤੁਹਾਨੂੰ ਪਤਾ ਹੀ ਹੈ ਹਾਲਾਤ। ਬਾਕੀ ਰਾਤ ਜੀ ਪੰਚਕੂਲੇ ਪਹੁੰਚੇ ਹੋਏ ਤੇ ਹੁਣ ਫੇਰ ਪੰਚਕੂਲੇ ਪਹੁੰਚਣਾ ਜੀ, ਪੇਮੈਂਟਾਂ ਲੈ ਕੇ ਚੱਲੇ ਆ। ਦੇਖਦੇ ਆ, ਬਹੁਤ ਔਖਾ ਹੋਇਆ ਪਿਆ ਕੰਮ ਹੁਣ। ਵਾਹਿਗੁਰੂ ਅੱਗੇ ਇਹੀ ਅਰਦਾਸ ਆ ਵੀ ਮਹਾਰਾਜ
ਚੈੱਕ ਨਵਾਂ ਵੀ
ਲੈ ਲਾਂਗੇ।
ਕਰਦਾ।
ਚੜ੍ਹਦੀ ਕਲਾ ਚ ਕਰ ਦੇਵੇ ਸਾਰਾ ਕੰਮ। ਪੈਸੇ ਦਾ ਤਾਂ ਕੋਈ ਨਹੀਂ, ਪੈਸਾ ਤਾਂ ਕਹਿੰਦੇ ਹੱਥਾਂ ਦੀ ਮੈਲ ਹੈ, ਇਹ ਤਾਂ ਆਈ ਜਾਂਦਾ ਜ਼ਿੰਦਗੀ ਦੇ ਵਿੱਚ, ਜਾਈ ਜਾਂਦਾ। ਮਿਹਨਤ ਕਰਾਂਗੇ, ਬਾਕੀ ਕਿਆ ਕਰੀਏ ਹੁਣ ਡੈਡੀ?
ਪਰਮਾਤਮਾ ਦੇ ਹੱਥੋਂ ਹੀ ਹੋਣਾ ਹੈ।
ਡੈਡੀ ਕਹਿੰਦਾ ਮੈਨੂੰ ਨਹਿਰ 'ਚ ਸੁੱਟ ਦੋ ਲੈ। ਮੈਨੂੰ ਹੁਣੇ ਕਹਿੰਦਾ ਨਿਬੇੜ ਦੇ ਮੇਰਾ ਕੰਮ।
ਹਾਂ, ਲੋਕ ਪਰੇਸ਼ਾਨ।
ਮੈਂ ਵੀ ਇਹ ਕਹਿਣਾ ਸੌਖਾ।
ਸਾਰੇ ਕੰਮ ਮੁੱਕ ਜਾਣੇ ਆ।
ਕੁਛ ਨਹੀਂ ਮੁੱਕਣਾ ਇਹਦਾ, ਜਿੰਨੇ ਸਾਸ ਦਿੱਤੇ ਆ ਨਾ ਪਰਮਾਤਮਾ ਨੇ, ਉਹ ਔਖੇ ਭੁਗਤਣੇ ਆ ਚਾਹੇ ਸੌਖੇ ਭੁਗਤਣੇ ਆ, ਭੁਗਤਣੇ ਹੀ ਪੈਣੇ।
ਉਹ ਚੱਲਣੇ ਆ। ਦੇਖ ਲੈ ਪਰਮਾਤਮਾ ਦੇ ਰੰਗ।
ਹਾਂ, ਇੱਕ ਸਾਈਡ ਤੇ, ਬਾਂਹ ਵਾਲੀ ਸਾਈਡ ਤੇ ਥੋੜ੍ਹੀ ਜਿਹੀ ਸੰਤੁਸ਼ਟੀ ਕਰਦੇ ਤੇ ਉਹ ਡਾਕਟਰ ਨੇ, ਉਹਨੇ ਵੀ ਉਹ ਮਨਾ ਕਰਤਾ ਜੀ, ਕਹਿੰਦਾ ਜੀ ਹੱਡੀਆਂ ਕਮਜ਼ੋਰ ਹੋਈਆਂ ਵੀ ਐ।
ਹਾਂ, ਇਹ ਨਹੀਂ ਹੋ ਸਕਦਾ।
ਵੀ ਇਹ ਵੀ ਨਹੀਂ ਹੱਲ ਹੋਣਾ ਹੱਡੀਆਂ ਵਾਲਾ, ਵੀ ਇਹਦੇ 'ਚ ਤਾਂ ਲੋਹੇ ਵਾਲੀ ਕੋਈ ਹੱਡੀ ਪਾਉਣੀ ਪੈਣੀ ਹੈ, ਵੀ ਜਦੋਂ ਸਾਡੇ ਕੋਲ ਅਵੇਲੇਬਲ ਹੋਈ ਤਾਂ ਤੁਹਾਨੂੰ ਫੋਨ ਕਰਾਂਗੇ।
ਹਾਂ।
ਚੱਲ ਮਹਾਂ ਵੀ ਇੱਧਰ ਤੇ ਤਾਂ ਜਦ ਡਾਕਟਰ ਦੱਸੂਗਾ ਜਦੇ ਗੇੜਾ ਵੱਜਣਾ। ਜਦ ਅਸੀਂ ਉਹਦੇ ਕੋਲ ਪਹੁੰਚੇ, ਡਾਕਟਰ ਸਮਿਤ ਦੇਵਗਨ ਕੋਲ, ਉਹਨੇ ਜੀ ਹੋਰੇ ਸਾਨੂੰ ਚੱਕਰਾਂ 'ਚ ਪਾਤਾ।
ਪਾ ਲਿਆ। ਹਾਂ।
ਇਹੋ ਜਿਹਾ ਚੱਕਰਾਂ 'ਚ ਪਾਇਆ ਵੀ ਕੱਲ੍ਹ ਦੀ ਨੀਂਦ ਹੀ ਨਹੀਂ ਆਈ ਹੈਗੀ। ਮੈਨੂੰ ਤਾਂ ਆਈ ਨਹੀਂ, ਮੈਂ ਤਾਂ ਇਹੀ ਟੈਨਸ਼ਨ 'ਚ ਘੁੰਮਦਾ ਵੀ ਕਿਆ ਬਣੂਗਾ।
ਬਹੁਤ ਘੱਟ ਨੀਂਦ ਆਈ ਹੈ ਮੈਨੂੰ।
ਤੁਹਾਨੂੰ ਤਾਂ ਆਉਣੀ ਨਹੀਂ ਆਉਣੀ, ਉਹ ਤਾਂ ਮੈਨੂੰ ਵੀ ਨਹੀਂ ਆਈ। ਮੈਨੂੰ ਤਾਂ ਇਹ ਟੈਨਸ਼ਨ ਹੋਈ ਵੀ ਕਿੱਥੇ ਕਿਹੜੇ ਚੱਕਰਾਂ 'ਚ ਮਹਾਰਾਜ ਨੇ ਫਸਾਤਾ ਸਾਨੂੰ।
ਹੋਰ ਕਿੱਥੋਂ ਕੱਢਿਆ, ਕਿੱਥੇ ਫਸਾਤਾ।
ਹਾਂ, ਚੱਲ ਯਾਰ।
ਵਾਹਿਗੁਰੂ ਦੀ ਮਰਜ਼ੀ ਹੈ, ਜੋ ਕਰਨਾ ਉਹਨੇ ਕਰਨਾ ਜੀ।
ਹਾਂ, ਇੱਕ ਤਾਂ ਰੀਤ ਨਹੀਂ ਸਾਡੀ ਟਿਕਦੀ ਜੀ ਜਮੀ, ਇਹ ਕਦੇ ਹਾਰਨ ਮਾਰ ਦਿੰਦੀ ਗੱਡੀ 'ਚ, ਕਦੇ ਕੁਛ। ਚਲੋ ਹੁਣ ਦੇਖਦੇ ਆ ਜੀ, ਪਹੁੰਚਦੇ ਆ ਜੀ। ਕਿਹੜਾ ਉਹ ਜੇ ਜੱਸ ਹਸਪੀਟਲ ਆ ਕੋਈ, ਜੇ ਜੱਸ, ਪਤਾ ਨਹੀਂ ਜੇ ਜੱਸ ਆ। ਇੱਕ ਨਹੀਂ ਹੈ ਨਾ ਉਹਦਾ ਹਸਪੀਟਲ ਦਾ। ਉੱਥੇ ਪਹੁੰਚਦੇ ਆ, ਦੇਖਦੇ ਆ ਫਿਰ ਡਾਕਟਰ ਕੀ ਕਹਿੰਦਾ, ਅਗਲਾ ਪ੍ਰੋਸੈਸ।
ਹਾਂ।
ਪਹੁੰਚ ਗਏ ਜੀ ਓਜਸ ਹਸਪੀਟਲ ਆ, ਪੰਚਕੂਲਾ 26 ਸੈਕਟਰ। ਤੇ ਕੰਮ ਉਲਝਿਆ ਵਾ, ਟੈਸਟ ਤੇ ਟੈਸਟ, ਟੈਸਟ ਤੇ ਟੈਸਟ ਹੋ ਜਾਂਦੇ, ਰਿਪੋਰਟ ਕੋਈ ਮਿਲ ਨਹੀਂ ਰਹੀ।
ਸਹੀ ਗੱਲ ਹੈ।
ਤੇ ਜਿਹੜਾ ਡੈਡੀ ਤੰਗੀ ਕੱਟ ਰਿਹਾ, ਉਹ ਅਲੱਗ, ਉਹ ਗਈ ਉੱਧਰ ਫੇਰ ਐਮਰਜੈਂਸੀ 'ਚ ਵੜ ਗਈ।
ਨੇ ਜ਼ਿਆਦਾ।
ਤਕਲੀਫ ਉਹਨਾਂ ਨੂੰ ਬਾਥਰੂਮ ਦੀ ਇੰਨੀ ਕੁ ਹੋ ਰਹੀ ਹੈ ਵੀ ਪੁੱਛੋ ਹੀ ਕੁਛ ਨਾ।
ਜਦੋਂ ਵੀ ਬਾਥਰੂਮ ਕਰਦਾ ਨਾ, ਰੋਣਾ ਹੀ ਸ਼ੁਰੂ ਕਰ ਦਿੰਦੇ, ਉਹਨਾਂ ਦੀ ਤਕਲੀਫ ਨਹੀਂ ਦੇਖੀ ਜਾ ਰਹੀ।
ਉਹ ਤਕਲੀਫ ਨਾਲ ਜਦੋਂ ਉਹਨਾਂ ਨੂੰ ਦਰਦ ਉੱਠਦਾ ਨਾ, ਫਿਰ ਆਪਣਾ ਵਰਗੇ ਦਾ ਵੀ ਮਨ ਹੁੰਦਾ ਵੀ ਕੀ ਬਣਦਾ ਇਹ।
ਹਾਂ।
ਪਰ ਇੱਕ ਗੱਲ ਆ, ਡੈਡੀ ਨੂੰ ਪਤਾ ਨਹੀਂ ਕਾਹਤੇ ਇੰਨੇ ਦੁੱਖ ਮਿਲੇ ਹੋਏ ਆ।
ਪਤਾ ਨਹੀਂ ਤਾਂ ਹੁਣ ਮਹਾਰਾਜ ਜਾਣਦਾ ਕਿਹੜੇ
ਉਹ ਬੈਠੇ ਦੋਹੇ ਤੜਫਦੇ ਆ।
ਕਰਮਾਂ ਦੀ ਸਜ਼ਾ ਇਹ, ਸਾਡੇ ਮਾੜੇ ਕਰਮ ਹੈ ਜਾਂ ਡੈਡੀ ਦੇ ਆ ਜਾਂ ਧੀਆਂ ਪੁੱਤਾਂ ਦੇ ਆ, ਹੁਣ ਇਹ ਤਾਂ ਵਾਹਿਗੁਰੂ ਜਾਣਦਾ। ਤੇ ਇੱਕ ਆ ਸਾਡੀ ਟਿੱਡੀ ਜੀ ਵੀ ਨਹੀਂ ਟਿਕਦੀ ਜੀ ਇੱਥੇ, ਇਨਫੈਕਸ਼ਨ ਦੀ ਦਿੱਕਤ ਆ। ਹੁਣ ਇਹਨੂੰ ਵੀ ਅਸੀਂ ਕਿਤੇ ਛੱਡ ਨਹੀਂ ਸਕਦੇ। ਇਹ ਵੀ ਨੱਠ ਭੱਜ ਕਦੇ ਇੱਧਰ ਨੂੰ, ਕਦੇ ਉੱਧਰ ਨੂੰ, ਕਦੇ ਉੱਧਰ ਨੂੰ, ਕੋਈ ਸਮਝ ਹੀ ਨਹੀਂ ਲੱਗਦਾ ਵੀ ਹੋ ਕੀ ਰਿਹਾ ਹੈ, ਸੋਚਦੇ ਕੀ ਆ
ਆਪਾਂ ਡੈਡੀ ਨੂੰ ਛੱਡ ਸਕਦੇ ਹਾਂ, ਨਾ ਇਹਨੂੰ ਛੱਡ ਸਕਦੇ ਹਾਂ।
ਨਾ ਇਹਨੂੰ।
ਜੇ ਡੈਡੀ ਨੂੰ ਵੀ ਛੱਡਦਾ, ਡੈਡੀ ਕਹਿੰਦਾ ਵੀ ਮੈਨੂੰ ਤੁਸੀਂ ਵੀ ਚਾਹੀਦੇ ਹੋ।
ਇਹ ਵੈਸੇ ਉਰੇ ਜੀ ਰਹਿਣ ਨਹੀਂ ਦਿੰਦੇ ਉਹ ਪੇਸ਼ੈਂਟ ਦੇ ਕੋਲ, ਇਹਨਾਂ ਦਾ ਆਪਣਾ ਸਿਸਟਮ ਆ ਸਾਰਾ। ਫਿਰ ਵੀ ਚਲੋ ਅਸੀਂ ਬੈਠੇ ਹਾਂ ਬਾਹਰ, ਕਿਉਂ ਡੈਡੀ ਦੀ ਵੀ ਬਹੁਤ ਦਿਲ ਦਾ ਹੌਲਾ ਹੈ। ਸਿਆਣਾ ਬੰਦਾ ਜਦ ਹੋ ਜਾਂਦਾ ਫਿਰ ਚੱਕਰ ਖੜੇ ਹੋ ਜਾਂਦੇ ਆ। ਬਾਕੀ ਹੁਣ ਦੇਖਦੇ ਹਾਂ, ਰਿਪੋਰਟ ਆਉਣ ਵਾਲੇ, ਅਗਲਾ ਪ੍ਰੋਸੈਸ ਚੱਲੂਗਾ ਵੀ ਕੀ ਬਣਦਾ ਕੀ ਨਹੀਂ। ਤੇ ਇਸ ਤੇ ਹੀ ਕਹਿੰਦੇ ਪਰਮਾਤਮਾ ਨੂੰ ਵੀ ਮਹਾਰਾਜ
ਵੀ ਉਹਨਾਂ ਦੇ ਜਿਹੜੀ ਆਹ ਬਿਮਾਰੀ ਕਹਿੰਦੇ ਆ, ਉਹ ਸਟੰਟ ਕੱਢ ਜਾਣਾ ਛੇਤੀ ਤੇ ਉਹ ਠੀਕ ਹੋਣਾ ਬਾਥਰੂਮ ਦੀ ਦਿੱਕਤ ਤੋਂ।
ਹਾਂ, ਉਹ ਛੇਤੀ ਕਲੀਅਰ ਹੋ ਗਿਆ।
ਜਿਹੜੀ ਉਹ ਤਕਲੀਫ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ।
ਔਰ ਬਾਥਰੂਮ ਵੀ 10 ਮਿੰਟ ਨਹੀਂ ਟੱਪਣਾ ਤਾਂ 10 ਮਿੰਟ ਬਾਅਦ ਥੋੜਾ ਬਹੁਤਾ ਆ ਜਾਂਦਾ ਹੈ।
ਉਹੀ ਤਕਲੀਫ ਉਹਨਾਂ ਨੂੰ ਤੜਫਾ ਦਿੰਦੀ ਹੈ।
ਉਹੀ ਤੜਫਾ।
ਜਦ ਨੂੰ ਉਹ ਟਿਕਦੇ ਆ, ਫੇਰ ਤਕਲੀਫ ਉਹ ਪੈਦਾ ਹੋ ਜਾਂਦੀ ਹੈ।
ਸਾਰੀ ਰਾਤ ਨਾ ਉਹ ਸੌਂਏ ਨਾ ਮੈਨੂੰ ਨੀਂਦ ਆਈ ਜੀ, ਮੈਨੂੰ ਤਾਂ ਟੈਨਸ਼ਨ ਹੀ ਰਹੀ ਸਾਰੀ ਰਾਤ
ਕਿਉਂਕਿ ਉਹ ਜਦੋਂ ਹਾਕਾਂ ਮਾਰਦੇ ਤੇ ਨਾ ਸਾਰਿਆਂ ਨੂੰ, ਵਿੱਕੀ, ਸੰਦੀਪ।
ਦਰਦ ਹੁੰਦਾ। ਚਲੋ।
ਨੀਂਦ ਉਸ ਟਾਈਮ ਕਿੱਥੇ ਆਉਣੀ ਸੀ ਆਪਾਂ ਨੂੰ?
ਮਹਾਰਾਜ ਭਾਈ ਸਾਰਾ ਕੁਝ ਸਹੀ ਸਲਾਮਤ ਕਰੇ। ਸਿਆਣੇ ਹੱਸਦੇ ਵਸਦੇ ਚੰਗੇ ਲੱਗਦੇ ਆ।
ਸਹੀ ਗੱਲ।
ਦੁੱਖ ਤਕਲੀਫਾਂ ਸਿਆਣਿਆਂ ਦੀ ਨਹੀਂ ਦੇਖੀ ਜਾਂਦੀਆਂ, ਨਾ ਨਿਆਣਿਆਂ ਦੀ ਦੇਖੀ ਜਾਂਦੇ। ਮਹਾਰਾਜ ਸਭ ਦੇ ਸਿਆਣਿਆਂ ਤੇ ਨਿਆਣਿਆਂ ਨੂੰ ਸਹੀ ਸਲਾਮਤ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ।
ਸਹੀ ਗੱਲ।
ਤੇ ਮੈਂ ਵੀਡੀਓ ਕਰਦਾ ਇੱਥੇ ਬੰਦ, ਹੁਣ ਰਿਪੋਰਟਾਂ ਆਏ ਤੇ ਪਤਾ ਲੱਗੂਗਾ ਜੀ ਕਿਆ ਬਣਦਾ ਕਿਆ ਨਹੀਂ। ਠੀਕ ਹੈ ਜੀ, ਓਕੇ।